ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇੱਕ ਉੱਚ ਕੋਟੀ ਦੇ ਮਹਾਂਪੁਰਸ਼ ਹੋਏ ਹਨ, ਜਿਨ੍ਹਾਂ ਦਾ ਜੀਵਨ ਸੇਵਾ, ਸਿਮਰਨ ਅਤੇ ਪਰਉਪਕਾਰ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਸੀ। ਉਹਨਾਂ ਦੀ ਮਹਿਮਾ ਇੰਨੀ ਅਪਾਰ ਹੈ ਕਿ 20 ਮਿੰਟ ਤਾਂ ਕੀ, ਕਈ ਘੰਟੇ ਵੀ ਘੱਟ ਹਨ, ਪਰ ਮੈਂ ਕੋਸ਼ਿਸ਼ ਕਰਾਂਗੀ ਕਿ ਉਹਨਾਂ ਦੇ ਜੀਵਨ ਦੀਆਂ ਕੁਝ ਅਹਿਮ ਸਾਖੀਆਂ ਅਤੇ ਉਹਨਾਂ ਦੀ ਰੂਹਾਨੀ ਸ਼ਖਸੀਅਤ ਬਾਰੇ ਤੁਹਾਨੂੰ ਵਿਸਥਾਰ ਨਾਲ ਦੱਸ ਸਕਾਂ। ਬਾਬਾ ਜੀ ਦਾ ਜੀਵਨ ਸ਼ੁਰੂ ਤੋਂ ਹੀ ਬਹੁਤ ਸਾਦਾ ਅਤੇ ਪ੍ਰਭੂ ਦੀ ਭਗਤੀ ਵਿੱਚ ਲੀਨ ਸੀ। ਉਹਨਾਂ ਦਾ ਮਨ ਹਮੇਸ਼ਾ ਅਕਾਲ ਪੁਰਖ ਦੀ ਬੰਦਗੀ ਵਿੱਚ ਰਹਿੰਦਾ ਸੀ। ਬਾਬਾ ਜੀ ਨੇ ਹੰਸਾਲੀ ਵਿੱਚ ਆਪਣਾ ਡੇਰਾ ਸਥਾਪਿਤ ਕੀਤਾ, ਜੋ ਅੱਜ ਕੱਲ੍ਹ ਇੱਕ ਬਹੁਤ ਵੱਡਾ ਸੇਵਾ ਦਾ ਕੇਂਦਰ ਹੈ। ਉੱਥੇ 24 ਘੰਟੇ ਲੰਗਰ ਚੱਲਦਾ ਹੈ। ਬਾਬਾ ਜੀ ਦੀ ਇੱਕ ਵਿਸ਼ੇਸ਼ਤਾ ਇਹ ਸੀ ਕਿ ਉਹ ਹਰ ਆਉਣ ਵਾਲੇ ਸ਼ਰਧਾਲੂ ਨੂੰ ਪਹਿਲਾਂ ਲੰਗਰ ਛਕਣ ਲਈ ਕਹਿੰਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਭੁੱਖੇ ਪੇਟ ਭਗਤੀ ਨਹੀਂ ਹੁੰਦੀ। ਪਹਿਲਾਂ ਪੰਗਤ ਪਾਛੇ ਸੰਗਤ, ਦੋ ਸਿਧਾਂਤ ਨੂੰ ਉਹਨਾਂ ਨੇ ਪੂਰੀ ਤੜਪ ਨਾਲ ਨਿਭਾਇਆ। ਬਾਬਾ ਜੀ ਦੇ ਕੋਲ ਜਦੋਂ ਵੀ ਕੋਈ ਵੱਡਾ ਮੰਤਰੀ ਜਾਂ ਅਮੀਰ ਬੰਦਾ ਆਪਣੀ ਫਰਿਆਦ ਲੈ ਕੇ ਆਉਂਦਾ, ਬਾਬਾ ਜੀ ਦਾ ਪਹਿਲਾ ਸਵਾਲ ਹੁੰਦਾ ਕਿ ਲੰਗਰ ਛਕ ਲਿਆ ਭਾਈ? ਇੱਕ ਵਾਰ ਇੱਕ ਬਹੁਤ ਵੱਡਾ ਸਿਆਸਤਦਾਨ ਆਪਣੀ ਜਿੱਤ ਦੀ ਅਰਦਾਸ ਕਰਵਾਉਣ ਆਇਆ। ਉਹ ਬਹੁਤ ਕਾਹਲੀ ਵਿੱਚ ਸੀ। ਬਾਬਾ ਜੀ ਨੇ ਉਸ ਨੂੰ ਰੋਕ ਦਿੱਤਾ ਅਤੇ ਕਿਹਾ ਕਿ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ। ਉਹ ਸ਼ਖਸ ਝਿਜਕਿਆ, ਪਰ ਬਾਬਾ ਜੀ ਦੇ ਪ੍ਰੇਮ ਅੱਗੇ ਝੁਕ ਗਿਆ। ਬਾਬਾ ਜੀ ਕਹਿੰਦੇ ਸਨ ਕਿ ਗੁਰੂ ਦੇ ਦਰ 'ਤੇ ਸਭ ਬਰਾਬਰ ਹਨ। ਜਦੋਂ ਤੱਕ ਇਨਸਾਨ ਦਾ ਢਿੱਡ ਭਰਿਆ ਨਾ ਹੋਵੇ ਅਤੇ ਮਨ ਸ਼ਾਂਤ ਨਾ ਹੋਵੇ, ਉਹ ਪਰਮਾਤਮਾ ਦੀ ਗੱਲ ਨਹੀਂ ਸੁਣ ਸਕਦਾ। ਇੱਕ ਵਾਰ ਦੀ ਗੱਲ ਹੈ, ਡੇਰੇ ਵਿੱਚ ਸੰਗਤ ਬਹੁਤ ਜ਼ਿਆਦਾ ਆ ਗਈ ਸੀ, ਪਰ ਲੰਗਰ ਘੱਟ ਪੈ ਗਿਆ। ਸੇਵਾਦਾਰ ਬੜੇ ਪਰੇਸ਼ਾਨ ਹੋ ਗਏ। ਸੇਵਾਦਾਰਾਂ ਨੇ ਬਾਬਾ ਜੀ ਨੂੰ ਜਾ ਕੇ ਦੱਸਿਆ ਕਿ ਬਾਬਾ ਜੀ, ਸੰਗਤ ਬਹੁਤ ਹੈ, ਪਰ ਪ੍ਰਸ਼ਾਦਾ ਖਤਮ ਹੋਣ ਵਾਲਾ ਹੈ। ਬਾਬਾ ਜੀ ਨੇ ਮੁਸਕਰਾ ਕੇ ਕਿਹਾ, ਉਸ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਚਾਦਰ ਪਾ ਦਿਓ ਅਤੇ ਵਰਤਾਈ ਜਾਓ। ਕਰਿਸ਼ਮਾ ਕਹਿੰਦੇ ਹਨ ਕਿ ਉਸ ਦਿਨ ਹਜ਼ਾਰਾਂ ਦੀ ਸੰਗਤ ਨੇ ਰੱਜ ਕੇ ਲੰਗਰ ਛਕਿਆ, ਪਰ ਪ੍ਰਸਾਦਾ ਖਤਮ ਨਹੀਂ ਹੋਇਆ। ਇਹ ਬਾਬਾ ਜੀ ਦੀ ਕਮਾਈ ਅਤੇ ਅਰਦਾਸ ਦੀ ਬਰਕਤ ਸੀ। ਬਾਬਾ ਜੀ ਸਿਰਫ ਇਨਸਾਨਾਂ ਨੂੰ ਹੀ ਨਹੀਂ, ਸਗੋਂ ਜੀਵ ਜੰਤੂਆਂ ਨੂੰ ਵੀ ਬਹੁਤ ਪਿਆਰ ਕਰਦੇ ਸਨ।
ਇੱਕ ਵਾਰ ਦੇਖਿਆ ਗਿਆ ਕਿ ਜੇਕਰ ਕੋਈ ਪੰਛੀ ਜਾਂ ਜਾਨਵਰ ਬਿਮਾਰ ਹੁੰਦਾ ਤਾਂ ਬਾਬਾ ਜੀ ਖੁਦ ਉਸ ਦੀ ਸਾਰ ਲੈਂਦੇ। ਉਹ ਅਕਸਰ ਕਹਿੰਦੇ ਸਨ ਕਿ ਹਰ ਜੀਵ ਵਿੱਚ ਉਸੇ ਅਕਾਲ ਪੁਰਖ ਦੀ ਜੋਤ ਹੈ। ਉਹ ਆਪਣੇ ਹੱਥੀਂ ਪੰਛੀਆਂ ਨੂੰ ਦਾਣਾ ਪਾਉਂਦੇ ਸਨ। ਇੱਕ ਵਾਰ ਇੱਕ ਵਿਅਕਤੀ ਨੇ ਬਾਬਾ ਜੀ ਨੂੰ ਪੁੱਛਿਆ, "ਬਾਬਾ ਜੀ, ਤੁਹਾਡੇ ਕੋਲ ਇੰਨੀ ਦੁਨੀਆ ਆਉਂਦੀ ਹੈ, ਤੁਹਾਨੂੰ ਹੰਕਾਰ ਨਹੀਂ ਹੁੰਦਾ?" ਬਾਬਾ ਜੀ ਦਾ ਜਵਾਬ। ਬਾਬਾ ਜੀ ਨੇ ਬੜੀ ਨਿਮਰਤਾ ਨਾਲ ਆਪਣੇ ਹੱਥ ਜੋੜੇ ਅਤੇ ਕਿਹਾ, "ਮੈਂ ਤਾਂ ਇੱਕ ਮਾਮੂਲੀ ਸੇਵਾਦਾਰ ਹਾਂ। ਜੋ ਕੁਝ ਵੀ ਹੋ ਰਿਹਾ ਹੈ, ਉਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਹੋ ਰਿਹਾ ਹੈ। ਮੇਰੇ ਪੱਲੇ ਕੁਝ ਨਹੀਂ।" ਬਾਬਾ ਜੀ ਦੇ ਮੁੱਖ ਬਚਨ। ਉਹ ਅਕਸਰ ਕਹਿੰਦੇ ਸਨ, ਨਾਮ ਜਪੋ, ਵੰਡ ਕੇ ਛਕੋ, ਕਿਸੇ ਦਾ ਦਿਲ ਨਾ ਦੁਖਾਓ, ਇਹੀ ਸਭ ਤੋਂ ਵੱਡੀ ਬੰਦਗੀ ਹੈ। ਹੰਸਾਲੀ ਦਾ ਲੰਗਰ ਕਦੇ ਨਹੀਂ ਮੁੱਕਣਾ, ਬਸ ਸ਼ਰਧਾ ਨਾਲ ਛਕੋ। ਬਾਬਾ ਅਜੀਤ ਸਿੰਘ ਜੀ ਦੇ ਜੀਵਨ ਦੀ ਇੱਕ ਹੋਰ ਬਹੁਤ ਹੀ ਪਿਆਰੀ ਅਤੇ ਪ੍ਰਭਾਵਸ਼ਾਲੀ ਸਾਖੀ ਸੱਚੀ ਸ਼ਰਧਾ ਅਤੇ ਇੱਕ ਗਰੀਬ ਮਾਈ ਬਾਰੇ ਹੈ। ਇਹ ਘਟਨਾ ਦਰਸਾਉਂਦੀ ਹੈ ਕਿ ਮਹਾਂਪੁਰਖ ਸਿਰਫ਼ ਬਾਹਰੀ ਦਿਖਾਵੇ ਦੇ ਨਹੀਂ, ਸਗੋਂ ਮਨ ਦੀ ਭਾਵਨਾ ਦੇ ਭੁੱਖੇ ਹੁੰਦੇ ਹਨ। ਇੱਕ ਵਾਰ ਹੰਸਾਲੀ ਸਾਹਿਬ ਵਿਖੇ ਬਹੁਤ ਵੱਡਾ ਸਮਾਗਮ ਚੱਲ ਰਿਹਾ ਸੀ। ਇਲਾਕੇ ਦੇ ਵੱਡੇ-ਵੱਡੇ ਅਮੀਰ ਲੋਕ, ਜ਼ਿਮੀਂਦਾਰ ਅਤੇ ਰਾਜਨੀਤਿਕ ਆਗੂ ਬਾਬਾ ਜੀ ਲਈ ਮਹਿੰਗੇ ਫਲ, ਮਠਿਆਈਆਂ ਅਤੇ ਵਧੀਆ ਤੋਂ ਵਧੀਆ ਪਦਾਰਥ ਲੈ ਕੇ ਆ ਰਹੇ ਸਨ। ਬਾਬਾ ਜੀ ਸਭ ਨੂੰ ਅਸੀਸ ਦੇ ਰਹੇ ਸਨ, ਪਰ ਉਹਨਾਂ ਦੀ ਨਜ਼ਰ ਦੂਰ ਬੈਠੀ ਇੱਕ ਬਹੁਤ ਹੀ ਗਰੀਬ ਬਿਰਧ ਮਾਈ 'ਤੇ ਟਿਕੀ ਹੋਈ ਸੀ। ਉਹ ਮਾਈ ਬਹੁਤ ਹੀ ਫਟੇ-ਪੁਰਾਣੇ ਕੱਪੜਿਆਂ ਵਿੱਚ ਸੀ। ਉਸ ਕੋਲ ਚੜ੍ਹਾਉਣ ਲਈ ਕੋਈ ਮਹਿੰਗੀ ਮਠਿਆਈ ਅਤੇ ਨਾ ਹੀ ਕੋਈ ਫਲ ਸੀ। ਉਸ ਕੋਲ ਆਪਣੀ ਪੋਟਲੀ ਵਿੱਚ ਸਿਰਫ਼ ਦੋ ਸੁੱਕੀਆਂ ਰੋਟੀਆਂ ਸਨ, ਜੋ ਉਸਨੇ ਬੜੀ ਮੁਸ਼ਕਲ ਨਾਲ ਤਿਆਰ ਕੀਤੀਆਂ ਸਨ। ਵੱਡੇ ਲੋਕਾਂ ਨੂੰ ਮਹਿੰਗੇ ਤੋਹਫ਼ੇ ਦਿੰਦੇ ਦੇਖ ਉਹ ਮਾਈ ਸੰਗ ਰਹੀ ਸੀ ਅਤੇ ਪਿੱਛੇ ਹੋ ਕੇ ਬੈਠ ਰਹੀ ਸੀ। ਬਾਬਾ ਜੀ ਨੇ ਆਪਣੇ ਸੇਵਾਦਾਰ ਨੂੰ ਕਿਹਾ, "ਉਸ ਪਿੱਛੇ ਬੈਠੀ ਮਾਈ ਨੂੰ ਮੇਰੇ ਕੋਲ ਲੈ ਕੇ ਆਓ।" ਜਦੋਂ ਮਾਈ ਡਰਦੀ-ਡਰਦੀ ਕੋਲ ਆਈ, ਬਾਬਾ ਜੀ ਨੇ ਬੜੇ ਪਿਆਰ ਨਾਲ ਪੁੱਛਿਆ, "ਮਾਈ, ਮੇਰੇ ਲਈ ਕੀ ਲਿਆਈ ਹੈਂ? ਮੈਨੂੰ ਬਹੁਤ ਭੁੱਖ ਲੱਗੀ ਹੈ।" ਮਾਈ ਨੇ ਨੀਵੀਂ ਪਾ ਕੇ ਕਿਹਾ, "ਬਾਬਾ ਜੀ, ਮੈਂ ਤਾਂ ਗਰੀਬਣੀ ਹਾਂ, ਮੇਰੇ ਕੋਲ ਤਾਂ ਸਿਰਫ਼ ਇਹ ਸੁੱਕੀ ਰੋਟੀਆਂ ਹਨ। ਇਹ ਤੁਹਾਡੇ ਵਰਗੇ ਮਹਾਂਪੁਰਖਾਂ ਦੇ ਖਾਣ ਦੇ ਲਾਇਕ ਨਹੀਂ।" ਬਾਬਾ ਜੀ ਨੇ ਮੁਸਕਰਾ ਕੇ ਮਾਈ ਦੇ ਹੱਥੋਂ ਉਹ ਪੋਟਲੀ ਫੜ ਲਈ ਅਤੇ ਸਭ ਦੇ ਸਾਹਮਣੇ ਉਹ ਸੁੱਕੀ ਰੋਟੀ ਤੋੜ ਕੇ ਖਾਣ ਲੱਗ ਪਏ। ਬਾਬਾ ਜੀ ਦੇ ਚਿਹਰੇ 'ਤੇ ਅਜਿਹੀ ਖੁਸ਼ੀ ਸੀ ਜਿਵੇਂ ਉਹ ਦੁਨੀਆ ਦਾ ਸਭ ਤੋਂ ਸੁਆਦਿਸ਼ਟ ਭੋਜਨ ਖਾ ਰਹੇ ਹੋਣ। ਬਾਬਾ ਜੀ ਨੇ ਕਿਹਾ, ਇਹ ਰੋਟੀ ਵਿੱਚੋਂ ਗੁਰੂ ਨਾਨਕ ਦੇ ਲੰਗਰ ਦਾ ਸਵਾਦ ਆ ਰਿਹਾ ਹੈ, ਕਿਉਂਕਿ ਇਹ ਸੱਚੀ ਕਿਰਤ ਕਮਾਈ ਅਤੇ ਪਿਆਰ ਨਾਲ ਬਣੀ ਹੈ। ਉੱਥੇ ਬੈਠੇ ਅਮੀਰ ਲੋਕ ਜੋ ਮਹਿੰਗੀਆਂ ਮਠਿਆਈਆਂ ਲਿਆਏ ਸਨ, ਉਹ ਇਹ ਦੇਖ ਕੇ ਹੈਰਾਨ ਰਹਿ ਗਏ। ਬਾਬਾ ਜੀ ਨੇ ਸੰਗਤ ਨੂੰ ਸਮਝਾਇਆ ਕਿ ਪਰਮਾਤਮਾ ਨੂੰ ਤੁਹਾਡੇ ਪੈਸੇ ਜਾਂ ਮਹਿੰਗੇ ਪਦਾਰਥਾਂ ਦੀ ਲੋੜ ਨਹੀਂ ਹੈ, ਉਹ ਤਾਂ ਸਿਰਫ਼ ਪ੍ਰੇਮ ਦੇ ਭੁੱਖੇ ਹਨ। ਜੇਕਰ ਮਨ ਵਿੱਚ ਹੰਕਾਰ ਹੈ ਤਾਂ ਮਹਿੰਗੇ ਪਕਵਾਨ ਵੀ ਵਿਅਰਥ ਹਨ, ਪਰ ਜੇ ਮਨ ਵਿੱਚ ਨਿਮਰਤਾ ਹੈ ਤਾਂ ਸੁੱਕੀ ਰੋਟੀ ਵੀ ਪ੍ਰਵਾਨ ਹੈ। ਇੱਕ ਹੋਰ ਛੋਟੀ ਜਿਹੀ ਘਟਨਾ ਹੈ ਜੋ ਬਾਬਾ ਜੀ ਅਕਸਰ ਸ਼ਾਮ ਨੂੰ ਇਕਾਂਤ ਵਿੱਚ ਬੈਠ ਕੇ ਪੰਛੀਆਂ ਨਾਲ ਗੱਲਾਂ ਕਰਦੇ ਪ੍ਰਤੀਤ ਹੁੰਦੇ ਸਨ। ਉਹ ਕਹਿੰਦੇ ਸਨ ਕਿ ਇਹ ਪੰਛੀ ਵੀ ਰੱਬ ਦੀ ਬੰਦਗੀ ਕਰਦੇ ਹਨ। ਕਈ ਵਾਰ ਜਦੋਂ ਉਹ ਦਾਣਾ ਪਾਉਂਦੇ ਸਨ ਤਾਂ ਪੰਛੀ ਉਹਨਾਂ ਦੇ ਮੋਢਿਆਂ 'ਤੇ ਆ ਕੇ ਬੈਠ ਜਾਂਦੇ ਸਨ। ਇਹ ਉਹਨਾਂ ਦੀ ਰੂਹਾਨੀ ਅਵਸਥਾ ਦਾ ਸਬੂਤ ਸੀ ਕਿ ਜੰਗਲੀ ਜੀਵ ਵੀ ਉਹਨਾਂ ਕੋਲ ਸੁਰੱਖਿਅਤ ਮਹਿਸੂਸ ਕਰਦੇ ਸਨ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਤੁਹਾਨੂੰ ਸਾਡੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।